ਮੈਨੂੰ ਇੱਕ ਮੁੰਡਾ ਮਿਲਿਆ ਬਡਰੁੱਖਾਂ ਦਾ, ਉੱਥੇ ਮੈਂ ਜਦੋਂ ਮੱਥਾ ਟੇਕਣ ਗਿਆ ਜਿੱਥੇ ਬੁੱਤ ਲਾਇਆ ਆਪਾਂ ਨੇ, ਕਹਿੰਦਾ ਜੀ ਬਾਦਲ ਸਾਹਿਬ ਇਹ ਬੁੱਤ ਦੀ ਅਨਾਉਂਸਮੈਂਟ ਕਰਕੇ ਗਏ ਸੀ, ਉਦੋਂ ਮੈਂ ਛੇਵੀਂ ਕਲਾਸ 'ਚ ਪੜ੍ਹਦਾ ਸੀ। ਕਹਿੰਦਾ ਹੁਣ ਲੱਗਿਆ ਜੀ, ਹੁਣ ਮੇਰਾ ਮੁੰਡਾ ਛੇਵੀਂ 'ਚ ਪੜ੍ਹਦਾ। ਲੈ ਉਹ ਉਹ ਮੁੰਡਾ ਖੜਾ, ਆਹ ਖੜਾ ਹੋ ਗਿਆ ਮੁੰਡਾ, ਐਂ ਹੈ ਨਾ? ਕਦੋਂ ਅਨਾਉਂਸ ਕੀਤਾ ਸੀ? ਤੂੰ ਛੇਵੀਂ ਕਲਾਸ ਸੀ ਉਦੋਂ, ਤੇ ਬੁੱਤ ਜਦੋਂ ਲੱਗਿਆ, ਹੁਣ ਹੁਣ ਤੇਰਾ ਮੁੰਡਾ ਕਿੰਨਵੀਂ 'ਚ ਹੈ? ਬਸ ਆ ਲੈ ਲਓ, ਆ ਲੈ ਲਓ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ। ਮਜ਼ਾਕ ਬਣਾ ਕੇ ਰੱਖਿਆ ਇਹਨਾਂ ਨੇ। ਰਾਜ ਕੀ ਹੁੰਦਾ ਜੀ? ਰਾਜ ਇੱਕ ਪਵਿੱਤਰ ਚੀਜ਼ ਹੈ। ਜਨਤਾ ਤੁਹਾਨੂੰ ਆਪਣਾ ਨੁਮਾਇੰਦਾ ਚੁਣਦੀ ਹੈ ਕਿ ਤੁਸੀਂ ਸਾਡੇ ਬਾਰੇ ਫੈਸਲੇ ਕਰਨੇ ਨੇ, ਤੇ ਬਾਅਦ ਦੇ ਵਿੱਚ ਤੁਸੀਂ ਫੈਸਲੇ ਲੋਕਾਂ ਦੇ ਵਿਰੁੱਧ ਕਰਨ ਲੱਗ ਜਾਂਦੇ ਹੋ। ਆਪਣੇ ਚਾਚੇ ਭਤੀਜੇ ਆ ਜਾਂਦੇ ਨੇ, ਆਪਣੇ ਸਾਲੇ ਜੀਜੇ ਆ ਜਾਂਦੇ ਨੇ। ਰਾਜ ਦਾ ਮਤਲਬ ਹੈ ਜਨਤਾ ਖੁਸ਼ ਰਵੇ, ਕੋਈ ਵਰਗ ਜਨਤਾ ਦਾ ਕੋਈ ਵਰਗ, ਭਾਵੇਂ ਕਿਸਾਨ ਹੈ, ਮਜ਼ਦੂਰ ਹੈ, ਦੁਕਾਨਦਾਰ ਹੈ, ਹਲਵਾਈ ਹੈ, ਚਾਹੇ ਉਹ ਕੋਈ ਖੱਚਰ ਰੇਹੜਾ ਚਲਾਉਂਦਾ, ਚਾਹੇ ਕੋਈ ਵਪਾਰੀ ਹੈ, ਉਹਨੂੰ ਕੋਈ ਰਾਜ ਦੇ ਵਿੱਚ ਉਹਨੂੰ ਕੋਈ ਦੁੱਖ ਨਾ ਹੋਵੇ। ਇਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ। ਤੇ ਮਹਾਰਾਜਾ ਰਣਜੀਤ ਸਿੰਘ ਜੀ ਭੇਸ ਬਦਲ ਕੇ ਲੋਕਾਂ ਦੀਆਂ ਕੰਧਾਂ ਨਾਲ ਕੰਨ ਲਾ ਕੇ ਗੱਲਾਂ ਸੁਣਦੇ ਸੀ ਕਿ ਲੋਕ, ਪਰਜਾ ਜਿਹੜੀ ਹੈ ਮੇਰੀ, ਕਿਤੇ ਮੇਰੇ ਰਾਜ ਤੋਂ ਕੋਈ ਦੁਖੀ ਤਾਂ ਨਹੀਂ, ਕੋਈ ਇਹੋ ਜਿਹੀ ਗੱਲ ਤਾਂ ਨਹੀਂ ਕਰ ਰਹੇ ਕਿ ਮੇਰੇ ਰਾਜ 'ਚ ਕਮੀ ਰਹਿ ਗਈ ਕੋਈ। ਸੁਣਦੇ ਤਾਂ ਇਹ ਵੀ ਰਹੇ ਹੈ ਕੰਧਾਂ ਨਾਲ ਕੰਨ ਲਾ ਕੇ ਇਹ ਤੋਂ ਪਹਿਲਾਂ ਵਾਲੇ, ਪਰ ਸੁਣਦੇ ਇਹ ਰਹੇ ਹੈ ਕਿ ਕੋਈ ਘਰ ਚਿੱਟੇ ਤੋਂ ਬਿਨਾਂ ਰਹਿ ਤਾਂ ਨਹੀਂ ਗਿਆ, ਕੋਈ ਘਰ ਇਹੋ ਜਿਹਾ ਰਹਿ ਤਾਂ ਨਹੀਂ ਕਿ ਕਿਸੇ ਕੋਲ ਪੈਸਾ ਤਾਂ ਨਹੀਂ ਰਹਿ ਗਿਆ, ਕੋਈ ਲੁੱਟ ਲਏ ਨਾ ਸਾਰੇ। ਆਹ ਗੱਲਾਂ ਸੁਣਦੇ ਰਹੇ। ਗੱਲਾਂ ਕੀਤੀਆਂ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਦੇਵਾਂਗੇ ਜੀ। ਸੋ ਗੱਲਾਂ ਕਰਨੀਆਂ ਸੌਖੀਆਂ, ਨਿਭਾਉਣੀਆਂ ਬਹੁਤ ਔਖੀਆਂ, ਘਾਲਣਾ ਘਾਲਣੀਆਂ ਪੈਂਦੀਆਂ, ਤਿਆਗ ਕਰਨੇ ਪੈਂਦੇ ਆ, ਵਾਰੀਆਂ ਛੱਡਣੀਆਂ ਪੈਂਦੀਆਂ, ਫੇਰ ਕਿਤੇ ਜਾ ਕੇ ਲੋਕ ਆਪਦੇ ਦਿਲਾਂ 'ਚ ਪਾਸਵਰਡ ਦਿੰਦੇ ਨੇ ਤੁਹਾਨੂੰ, ਫੇਰ ਵਸਾਉਂਦੇ ਆ ਦਿਲਾਂ 'ਚ। ਇੱਕ ਰਾਜਾ ਸੀ, ਉਹ ਕਹਿੰਦਾ ਮੈਂ ਰਾਜਾ ਤਾਂ ਹੈਗਾ ਪਰ ਮੈਂ ਮਸ਼ਹੂਰ ਨਹੀਂ ਹੈਗਾ ਇੰਨਾ, ਮੇਰੀ ਬੱਲੇ ਬੱਲੇ ਕਿਵੇਂ ਹੋਊਗੀ? ਉਹਨੇ ਵਜ਼ੀਰ ਬੁਲਾਏ। ਵਜ਼ੀਰ ਕਹਿੰਦੇ ਜੀ ਖਜ਼ਾਨੇ ਦਾ ਮੂੰਹ ਜਨਤਾ ਵੱਲ ਨੂੰ ਖੋਲ ਦਿਓ, ਲੋਕ ਬੱਲੇ ਬੱਲੇ ਕਰਨਗੇ। ਅਨਾਉਂਸ ਕਰਤਾ ਜੀ ਕੱਲ੍ਹ ਨੂੰ ਖਜ਼ਾਨੇ ਦਾ ਮੂੰਹ ਖੁੱਲੂਗਾ, ਜਨਤਾ ਵੱਲ ਨੂੰ ਲਾਈਨ ਬਣਾ ਕੇ ਆ ਜਿਓ। ਜਨਤਾ ਆ ਗਈ ਲਾਈਨ ਬਣਾ ਕੇ, ਕਿਸੇ ਨੂੰ ਮੋਹਰਾਂ ਮਿਲੀ ਜਾਣ, ਕਿਸੇ ਨੂੰ ਸੋਨਾ ਮਿਲੀ ਜਾਵੇ, ਚਾਂਦੀ ਮਿਲੀ ਜਾਵੇ। ਇੱਕ ਫਕੀਰ ਬੰਦਾ ਵੀ ਲਾਈਨ 'ਚ ਲੱਗਿਆ ਹੋਇਆ ਸੀ, ਰੱਬ ਦਾ ਭਗਤ, ਮਸਤ ਬੰਦਾ ਲਾਈਨ 'ਚ ਲੱਗ ਗਿਆ, ਉਹ ਵੀ ਸਾਧੂ ਸੰਤ ਕੋਈ।
ਜਦੋਂ ਉਹਦੀ ਵਾਰੀ ਆਈ ਤਾਂ ਨਾਲ ਹੀ ਸੱਜੇ ਪਾਸੇ ਕੋਈ ਬੈਠਾ ਸੀ ਅਪਾਹਜ ਬੰਦਾ। ਉਹ ਕਹਿੰਦਾ, ਯਾਰ ਤੂੰ ਤਾਂ ਅੰਗਹੀਣ ਹੈ, ਤੂੰ ਤਾਂ ਹਜੇ ਲਾਈਨ 'ਚ ਵੀ ਨਹੀਂ ਲੱਗਿਆ, ਲਾਈਨ ਹੀ ਬਹੁਤ ਲੰਬੀ ਆ। ਕਹਿੰਦਾ ਤੂੰ ਤੇਰੀ ਵਾਰੀ ਕਦੋਂ ਆਊਗੀ? ਤੂੰ ਐਂ ਕਰ, ਤੂੰ ਮੇਰੀ ਥਾਂ ਤੇ ਆ ਜਾ, ਮੈਂ ਬਾਅਦ 'ਚ ਆ ਜਾਣਾ। ਉਹਨੂੰ ਵਾਰੀ ਦੇ ਕੇ ਫੇਰ ਲਾਈਨ 'ਚ ਲੱਗ ਗਿਆ ਫਕੀਰ। ਫੇਰ ਵਾਰੀ ਆ ਗਈ, ਫਿਰ ਕੋਈ ਇੱਧਰਲੇ ਪਾਸੇ ਬੈਠਾ ਸੀ। ਕਹਿੰਦਾ ਯਾਰ ਤੇਰੇ ਤਾਂ ਸੱਟ ਵੱਜੀ ਹੋਈ ਹੈ, ਤੂੰ ਤਾਂ ਲਾਈਨ 'ਚ ਵੀ ਨਹੀਂ ਲੱਗਿਆ ਹਜੇ, ਲਾਈਨ ਹੀ ਬਹੁਤ ਲੰਬੀ ਹੈ, ਤੇਰੀ ਤਾਂ ਨਹੀਂ ਵਾਰੀ ਆਉਣੀ, ਤੂੰ ਐਂ ਕਰ, ਤੂੰ ਮੇਰੀ ਥਾਂ ਤੇ ਆ ਜਾ, ਮੈਂ ਦੁਬਾਰੇ ਆ ਜਾਣਾ। ਜਦੋਂ ਸੱਤ ਅੱਠ ਦਸ ਵਾਰੀਆਂ ਐਂ ਕੀਤਾ, ਸਾਰੇ ਸ਼ਹਿਰ 'ਚ ਰਾਜੇ ਦਾ ਕੋਈ ਨਾਂ ਹੀ ਨਾ ਲਵੇ, ਚਰਚਾ ਹੀ ਇਕੱਲੇ ਫਕੀਰ ਦੀ ਚੱਲੇ। ਕਹਿੰਦੇ ਇੱਕ ਬੰਦਾ ਓਏ ਸਵੇਰ ਦਾ ਵਾਰੀਆਂ ਹੀ ਦੇਈ ਜਾਂਦਾ ਓਏ ਆਪਦੀਆਂ। ਜਦੋਂ ਰਾਜੇ ਨੂੰ ਪਤਾ ਲੱਗਿਆ ਬੜਾ ਗੁੱਸਾ ਚੜਿਆ, ਕਹਿੰਦਾ ਖਜ਼ਾਨਾ ਮੈਂ ਲੁਟਾ ਰਿਹਾ, ਬੱਲੇ ਬੱਲੇ ਫਕੀਰ ਦੀ ਹੋਈ ਜਾਂਦੀ ਹੈ। ਆਪ ਜਾ ਵੜਿਆ, ਕਹਿੰਦਾ ਮੈਂ ਆਪ ਹੱਥੀਂ ਆਪਦੇ ਖਜ਼ਾਨਾ ਵੰਡੂੰਗਾ। ਹੱਥੀਂ ਵੰਡਣ ਲੱਗ ਗਿਆ ਰਾਜਾ, ਉਹ ਫਕੀਰ ਦੀ ਫੇਰ ਵਾਰੀ ਆ ਗਈ। ਫਕੀਰ ਕਹਿੰਦਾ ਕਿਸੇ ਨੂੰ, ਤੂੰ ਆ ਜਾ, ਤੂੰ ਆ ਜਾ, ਤੂੰ ਮੇਰੇ ਕੋਲੋਂ ਪਹਿਲਾਂ ਇੱਥੇ ਬੈਠਾ ਯਾਰ, ਮੈਂ ਬਾਅਦ ਚ ਆ ਜਾਣਾ, ਤੂੰ ਆ ਜਾ। ਰਾਜਾ ਕਹਿੰਦਾ ਗੱਲ ਸੁਣ, ਬਾਂਹ ਫੜ ਲਈ ਉਹਦੀ, ਗੱਲ ਸੁਣ ਫਕੀਰਾ, ਸਵੇਰ ਦਾ ਤੂੰ ਇਹ ਕਰ ਰਿਹਾ, ਪੰਦਰਾਂ ਵੀਹ ਵਾਰੀ ਕਰ ਲਿਆ ਤੈਂ ਇਹ ਕੰਮ, ਲਾਈਨ 'ਚ ਲੱਗ ਜਾਂਦਾ, ਜਦੋਂ ਵਾਰੀ ਆਉਂਦੀ ਹੈ ਕਿਸੇ ਹੋਰ ਨੂੰ ਦੇ ਕੇ ਫੇਰ ਦੁਬਾਰੇ ਲਾਈਨ 'ਚ ਲੱਗ ਜਾਂਦਾ, ਇਹ ਗਲਤ ਗੱਲ ਹੈ। ਉਹ ਕਹਿੰਦਾ ਜੀ ਇਹ 'ਚ ਕਿਹੜੀ ਗਲਤ ਗੱਲ ਹੈ, ਆਪਾਂ ਦੋਨੇ ਇੱਕੋ ਜਿਹੇ ਹਾਂ। ਕਹਿੰਦਾ ਇੱਕੋ ਜਿਹੇ ਕਿਵੇਂ ਆ? ਕਹਿੰਦਾ ਜੋ ਤੇਰੇ ਕੋਲੇ ਆ ਰਾਜਿਆ ਉਹ ਤੂੰ ਵੰਡੀ ਜਾਂਦਾ, ਜੋ ਮੇਰੇ ਕੋਲੇ ਆ ਮੈਂ ਵੰਡੀ ਜਾਂਦਾ, ਤੇਰੇ ਕੋਲੇ ਖਜ਼ਾਨਾ ਮੇਰੇ ਕੋਲੇ ਵਾਰੀਆਂ ਨੇ, ਦੇਖਾਂਗੇ ਕਹਿੰਦਾ ਕੌਣ ਪਹਿਲਾਂ ਮੁੱਕੂ। ਫਿਰ ਖਜ਼ਾਨਾ ਦੋ ਦਿਨ ਚੱਲ ਜੂ, ਚਾਰ ਦਿਨ ਚੱਲ ਜੂ, ਵਾਰੀਆਂ ਤਾਂ ਵੰਡੀ ਜਾਊਗਾ ਉਹ। ਪੈਰੀਂ ਪੈ ਗਿਆ ਰਾਜਾ, ਫਿਰ ਕਹਿੰਦਾ ਬਖਸ਼ ਦਿਓ ਜੀ। ਕਹਿੰਦਾ ਐ ਨਹੀਂ, ਖਜ਼ਾਨੇ ਵੰਡਣ ਨਾਲ ਨਹੀਂ ਹੁੰਦਾ, ਲੋਕਾਂ ਦੇ ਦਿਲ ਜਿੱਤਣੇ ਪੈਂਦੇ ਆ, ਵਾਰੀਆਂ ਛੱਡਣੀਆਂ ਪੈਂਦੀਆਂ, ਤਿਆਗ ਕਰਨੇ ਪੈਂਦੇ ਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੀ ਆਪਣੇ ਸਰਬੰਸ ਦੀ, ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੇ ਆਪਣੀ, ਰਾਜਗੁਰੂ ਸੁਖਦੇਵ ਹੋਰਾਂ ਨੇ ਆਪਣੀ, ਸ਼ਹੀਦ ਆਜ਼ਮ ਊਧਮ ਸਿੰਘ ਜੀ ਨੇ ਆਪਣੀ, ਕਰਤਾਰ ਸਿੰਘ ਸਰਾਭਾ ਹੋਰਾਂ ਨੇ ਆਪਣੀ ਜਿਉਣ ਦੀ ਵਾਰੀ ਛੱਡੀ, ਤਾਂ ਆਜ਼ਾਦੀਆਂ ਮਿਲੀਆਂ ਨੇ ਕਿ ਚਲੋ ਅਸੀਂ ਨਹੀਂ ਜਿਉਂਦੇ, ਸਾਡੀ ਕੌਮ ਜਿਊਂਗੀ। ਤਾਂ ਤਾਂ ਇਹ ਅੱਜ ਇੱਥੇ ਆਪਾਂ ਇਕੱਠੇ ਹੋਏ ਹਾਂ। ਸੋ ਇਹ ਪੈਸੇ ਲੁੱਟ ਕੇ, ਢਾਬੇ ਲੁੱਟ ਕੇ, ਬੱਸਾਂ ਲੁੱਟ ਕੇ, ਪਹਾੜਾਂ 'ਚ ਬਣਾ ਕੇ ਮਹਿਲ, ਇਹ ਕੋਈ ਕੋਈ ਰਾਜੇ ਬਣ ਜਾਂਦੇ ਆ? ਸੋ ਵੀਰੋ, ਅੱਜ ਦਾ ਦਿਨ ਬਹੁਤ ਮਹੱਤਵਪੂਰਨ ਦਿਨ ਹੈ। ਸਾਰੇ ਅਖਬਾਰਾਂ 'ਚ ਅਸੀਂ ਰਾਜ ਪੱਧਰੀ ਸਮਾਗਮ ਦੀਆਂ ਅੱਜ ਐਡਾਂ ਲਵਾਈਆਂ ਨੇ। ਪਹਿਲਾਂ ਭੁੱਲ ਹੀ ਗਏ ਸੀ, ਤੁਸੀਂ ਜਿਹੜੀ ਕੌਮ ਆਪਣੇ ਵਿਰਸੇ ਨੂੰ ਨਹੀਂ ਨਹੀਂ ਯਾਦ ਰੱਖਦੀ, ਕੌਮ ਖਤਮ ਹੋ ਜਾਂਦੀ। ਇਕੱਤੀ ਜੁਲਾਈ ਨੂੰ ਸ਼ਹੀਦ ਆਜ਼ਮ ਊਧਮ ਸਿੰਘ ਜੀ ਦੀ ਬਰਸੀ ਹੈ। ਅਠਾਈ ਸਤੰਬਰ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦਾ ਜਨਮ ਦਿਨ ਹੈ। ਤੇਈ ਮਾਰਚ ਨੂੰ ਉਹਨਾਂ ਦਾ ਸ਼ਹੀਦੀ ਦਿਨ ਹੈ। ਕੀ ਪੰਜ, ਸੱਤ, ਦਸ, ਪੰਦਰਾਂ, ਵੀਹ, ਪੰਜਾਹ, ਸੌ ਦਿਨ ਮਨਾਉਣ ਵੇਲੇ ਆਪਾਂ ਨੂੰ ਕੀ ਹਰਜ ਹੈ ਯਾਰ? ਉਹ ਇੰਨੀਆਂ ਕੁਰਬਾਨੀਆਂ ਕਰ ਗਏ, ਆਪਾਂ ਉਹਨਾਂ ਨੂੰ ਇਕੱਲਾ ਸਲੂਟ ਹੀ ਨਹੀਂ ਮਾਰ ਸਕਦੇ? ਬਸ ਇਕੱਲਾ ਯਾਦ ਰੱਖਣਾ ਚਾਹੀਦਾ। ਅੱਜ ਤੁਸੀਂ ਜਿੰਨੇ ਆਏ ਹੋ ਨਾ, ਬਹੁਤ ਮੈਨੂੰ ਖੁਸ਼ੀ ਹੈ ਤੁਸੀਂ ਘਰੋਂ ਚੱਲ ਕੇ ਆਏ ਹੋ। ਤੁਹਾਡਾ ਚੱਲਿਆ ਹੋਇਆ ਇੱਕ ਕਦਮ ਉਸ ਮਹਾਨ ਸ਼ਾਸਕ ਦੇ ਸ਼ਰਧਾ ਦੇ ਫੁੱਲਾਂ ਦੇ ਵਿੱਚ ਵਾਧਾ ਕਰੂਗਾ ਕਿ ਹਾਂ, ਮੈਨੂੰ ਵੀ ਲੋਕਾਂ ਨੇ ਯਾਦ ਰੱਖਿਆ ਹੋਇਆ। ਮੈਂ ਜਲੰਧਰ ਦੀ ਇਲੈਕਸ਼ਨ ਤੇ ਸੀ, ਮੈਂ ਕਿਹਾ ਨਾ ਮੈਂ ਜਾਣਾ, ਮੈਂ ਜਾ ਕੇ ਆਉਂਗਾ। ਸੋ ਪ੍ਰੋਗਰਾਮ ਬਣਾਇਆ, ਛੋਟਾ ਪ੍ਰੋਗਰਾਮ ਬਣਾਇਓ। ਮੈਂ ਕਿਹਾ ਕਈ ਵਾਰੀ ਵੱਡਾ ਬਣਾ ਲੈਂਦੇ ਪ੍ਰੋਗਰਾਮ, ਉੱਥੇ ਫਿਰ ਜ਼ਿਆਦਾ ਨਾ ਗੱਲਾਂ ਹੋਣ, ਧਿਆਨ ਨਾ ਹੋਣ, ਚਲੋ ਘੱਟੋ ਘੱਟ ਇੱਕ ਐਂ ਪਰਿਵਾਰ ਵਾਂਗੂ ਬੈਠੇ ਹਾਂ ਆਪਾਂ। ਧੰਨਵਾਦ ਵੀ ਕਰਨਾ ਤੁਹਾਡਾ, ਤੁਸੀਂ ਸੰਗਰੂਰ ਦੇ ਵਿੱਚੋਂ ਜਿਹੜਾ ਦੋ ਹਜ਼ਾਰ ਚੌਦਾਂ 'ਚ ਆਪਾਂ ਬੂਟਾ ਲਾਇਆ ਸੀ, ਉਹ ਬੂਟਾ ਹਰਾ ਕੀਤਾ ਪੌਣੇ ਦੋ ਲੱਖ ਵੋਟਾਂ ਤੇ। ਮੇਰਾ ਰਿਕਾਰਡ ਖਤਰੇ 'ਚ ਪਾਤਾ ਸੀ ਸਵਾ ਦੋ ਲੱਖ ਵਾਲਾ, ਤੇ ਪੌਣੇ ਦੋ ਲੱਖ ਤੇ ਚਲੋ ਦੂਜੇ ਨੰਬਰ ਤੇ ਹੋ ਗਿਆ ਰਿਕਾਰਡ, ਦੂਜੇ ਨੰਬਰ ਤੇ ਹੋ ਗਿਆ ਹੁਣ। ਤੇ ਮੀਤ ਹੇਅਰ ਨੂੰ ਜਿਤਾਇਆ ਤੁਸੀਂ ਜਾ ਕੇ, ਪੰਜਾਬ ਦੀ ਆਵਾਜ਼ ਬਣੂਗਾ ਉਹ, ਲੱਗ ਗਿਆ ਬੋਲਣ ਜਾ ਕੇ ਉੱਥੇ ਉਹ, ਕਿਉਂਕਿ ਉਹਦੇ ਕੋਲ ਤਜਰਬਾ ਹੈ, ਦੋ ਵਾਰ ਦਾ ਐਮ ਐਲ ਏ ਹੈ, ਮੰਤਰੀ ਰਿਹਾ, ਅਫਸਰਾਂ ਤੋਂ ਕੰਮ ਕਰਾਉਣੇ ਆਉਂਦੇ ਨੇ। ਇੱਧਰੋਂ ਮੈਂ ਹੈਗਾ ਨਾਲ ਉਹਦੇ, ਮੈਂ ਦੱਸੂ ਉਹਨੂੰ ਵੀ ਉੱਥੇ ਬੋਲਣ ਦੇ ਤਰੀਕੇ ਕਿਹੜੇ ਕਿਹੜੇ ਨੇ। ਸੰਗਰੂਰ ਦੀ ਆਵਾਜ਼ ਸੰਸਦ 'ਚ ਗੂੰਜੂਗੀ। ਉਹ ਪਹਿਲੀ ਵਾਰ ਹੋਇਆ ਕਿ ਸੰਗਰੂਰ ਵਾਲਿਆਂ ਨੇ ਫੈਸਲਾ ਕੀਤਾ, ਜਿਨ੍ਹਾਂ ਦੀ ਸਰਕਾਰ ਹੈ ਉਹਨਾਂ ਦੀ ਐਮਪੀ ਹੈ, ਨਹੀਂ ਤਾਂ ਉੱਧਰਲੇ ਪਾਸੇ ਰਹਿੰਦੇ ਆਪਾਂ, ਪਰਲੇ ਪਾਸੇ। ਪਹਿਲੀ ਵਾਰ ਹੋਇਆ ਹਿਸਟਰੀ 'ਚ। ਚੌਦਾਂ 'ਚ ਮੈਂ ਸੀ, ਸਰਕਾਰ ਅਕਾਲੀਆਂ ਦੀ ਸੀ। ਉੱਨੀ 'ਚ ਮੈਂ ਸੀ, ਸਰਕਾਰ ਕਾਂਗਰਸ ਦੀ ਸੀ। ਬਾਈ 'ਚ ਸਰਕਾਰ ਆ ਗਈ, ਸਿਮਰਨਜੀਤ ਮਾਨ ਸੀ। ਆ ਹੁਣ ਪਹਿਲੀ ਵਾਰ ਹੋਇਆ ਵੀ ਸਰਕਾਰ ਵੀ ਆਪਣੀ, ਐਮਪੀ ਵੀ ਆਪਣਾ। ਹੁਣ ਨਜ਼ਾਰੇ ਦੇਖਿਓ, ਤੁਹਾਨੂੰ ਪਤਾ ਲੱਗੂਗਾ ਹੁਣ ਵੀ ਫਾਇਦਾ ਕੀ ਹੁੰਦਾ ਇਸ ਗੱਲ ਦਾ ਕਿ ਉਧਰੋਂ ਵੀ ਤੇ ਉਧਰੋਂ ਵੀ। ਸੰਸਦ ਵਾਲੀਆਂ ਪੌੜੀਆਂ ਤੋਂ ਤੇ ਵਿਧਾਨ ਸਭਾ ਵਾਲੀਆਂ ਪੌੜੀਆਂ ਤੋਂ ਜਦੋਂ ਤੁਸੀਂ ਆਪਣੇ ਬੰਦੇ ਭੇਜਦੇ ਹੋ, ਉਹਨਾਂ ਪੌੜੀਆਂ ਤੋਂ ਉਮੀਦ ਰੱਖਿਓ ਕਿ ਉਹ ਤੁਹਾਡੇ ਘਰਾਂ ਦੀਆਂ ਪੌੜੀਆਂ, ਤੁਹਾਡੀ ਤਰੱਕੀ ਦੀਆਂ ਪੌੜੀਆਂ ਉੱਚੀਆਂ ਜਾਣਗੀਆਂ, ਹੋਰ ਉੱਚੀਆਂ ਜਾਣਗੀਆਂ। ਸਾਡਾ ਕੰਮ ਹੀ ਹੈ। ਸੋ ਮਹਾਰਾਜਾ ਰਣਜੀਤ ਸਿੰਘ ਜੀ, ਉਹਨਾਂ ਦੇ ਰਾਜ ਦੀਆਂ ਤਾਂ ਬਹੁਤ ਗੱਲਾਂ ਨੇ ਜੀ। ਮਹਾਰਾਜਾ ਸਾਹਿਬ ਹਾਥੀ ਤੇ ਬਹਿ ਕੇ ਆਪਣੇ ਪੂਰੇ ਕਾਫਲੇ ਸਮੇਤ ਜਾ ਰਹੇ ਸੀ ਅਚਾਨਕ ਇੱਕ ਰੋੜਾ ਵੱਜਿਆ ਉਹਨਾਂ ਦੇ ਮੱਥੇ 'ਚ। ਸਿਕਿਉਰਿਟੀ ਨੂੰ ਚਿੰਤਾ ਹੋ ਗਈ, ਉਹਨੇ ਬੰਦਾ ਫੜ ਲਿਆ ਜਿਹਨੇ ਰੋੜਾ ਮਾਰਿਆ ਸੀ। ਪੇਸ਼ ਕੀਤਾ ਮਹਾਰਾਜ ਸਾਹਮਣੇ। ਕਹਿੰਦੇ ਰੋੜਾ ਕਿਉਂ ਮਾਰਿਆ ਵੀ ਤੂੰ? ਉਹ ਕਹਿੰਦਾ ਜੀ ਮੈਂ ਤਾਂ ਸੱਚੀ ਮੁੱਚੀ ਤੁਹਾਡੇ ਨਹੀਂ ਮਾਰਦਾ ਸੀਗਾ, ਮੈਂ ਹੈਗਾ ਦੋ ਦਿਨ ਤੋਂ ਭੁੱਖਾ, ਮੈਂ ਤਾਂ ਬੇਰੀ ਦੇ ਬੇਰ ਸੀਗੇ ਲੱਗੇ ਹੋਏ, ਮੈਂ ਤਾਂ ਉਹਦੇ ਰੋੜਾ ਮਾਰਿਆ ਸੀ ਤੇ ਕੁਦਰਤੀ ਕਿਤੇ ਤੁਹਾਡਾ ਵਿੱਚ ਕਾਫਲਾ ਆ ਗਿਆ, ਤੁਹਾਡੇ ਵੱਜ ਗਿਆ, ਮੈਨੂੰ ਬੇਰ ਮਿਲ ਜਾਂਦੇ, ਚਾਰ ਪੰਜ ਝੜ ਜਾਂਦੇ, ਮੈਂ ਖਾ ਲੈਂਦਾ, ਮੇਰੀ ਭੁੱਖ ਮਿਟ ਜਾਂਦੀ। ਮਹਾਰਾਜਾ ਰਣਜੀਤ ਸਿੰਘ ਜੀ ਕਹਿੰਦੇ ਲਿਆਓ ਵੀ ਸੋਨੇ ਦੀਆਂ ਮੋਹਰਾਂ ਦੇ ਦਿਓ ਇਹਨੂੰ। ਉਹ ਵਜ਼ੀਰ ਕਹਿੰਦੇ ਆਹ ਕੀ ਕਰੀ ਜਾਂਦੇ ਹੋ ਮਹਾਰਾਜ ਸਾਹਿਬ, ਨਾਲੇ ਤਾਂ ਰੋੜਾ ਮਾਰਿਆ ਤੁਹਾਡੇ, ਨਾਲੇ ਤੁਸੀਂ ਉਹਨੂੰ ਇਨਾਮ ਦੇਈ ਜਾਂਦੇ ਹੋ। ਕਹਿੰਦਾ ਗੱਲ ਸੁਣੋ, ਇੱਕ ਬੰਦਾ ਇੱਕ ਬੇਜਾਨ ਬੇਜ਼ੁਬਾਨ ਬੇਰੀ ਹੈ, ਬੇਰੀ, ਉਹਦੇ ਤੇ ਰੋੜਾ ਮਾਰ ਕੇ ਜੇ ਉਹਦੀ ਭੁੱਖ ਮਿਟਾ ਸਕਦਾ ਹੈ, ਉਹਨੂੰ ਕੁਝ ਮਿਲਦਾ ਹੈ, ਬੇਜ਼ੁਬਾਨ ਬੇਰੀ ਦੇ ਰੋੜਾ ਮਾਰ ਕੇ ਉਹਨੂੰ ਕੁਝ ਮਿਲਦਾ ਹੈ ਢਿੱਡ ਭਰਨ ਨੂੰ, ਤਾਂ ਫਿਰ ਮਹਾਰਾਜਾ ਰਣਜੀਤ ਸਿੰਘ ਦੇ ਰੋੜਾ ਮਾਰ ਕੇ ਤਾਂ ਉਹਨੂੰ ਬਹੁਤ ਜ਼ਿਆਦਾ ਕੁਝ ਮਿਲਣਾ ਚਾਹੀਦਾ। ਮੋਹਰਾਂ ਦੇਤੀਆਂ ਜੀ। ਇਹੋ ਜਿਹਾ ਸੀ ਰਾਜ।